ਅਸੀਂ ਕੰਮ ਕਰਦੇ ਪਏ ਸੀ ਅੱਗੇ ਤੇ ਸ਼ਾਰਟ ਸਰਕਟ ਦੇ ਨਾਲ ਪਿੱਛੇ ਅੱਗ ਲੱਗ ਗਈ, ਸਾਨੂੰ ਪਤਾ ਨਹੀਂ ਚੱਲਿਆ। ਦੁਕਾਨ ਦਾ ਨੁਕਸਾਨ ਤੇ ਚਲੋ ਹੋਇਆ ਹੀ ਆ ਮਾੜਾ ਮੋਟਾ, ਚਲੋ ਉਹ ਤੇ ਕੋਈ ਗੱਲ ਨਹੀਂ, ਬਾਕੀ ਫੇਰ ਵੀ ਮਹਾਰਾਜ ਦਾ ਸ਼ੁਕਰ ਕਰਦੇ ਆ ਕਿ ਜਿਹੜਾ ਬਚਾਅ ਹੋ ਗਿਆ।
ਬ੍ਰਿਗੇਡ ਮੌਕੇ ਤੇ
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਿਆ ਸੀ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜਾ ਮੌਕੇ ਤੇ ਆ ਕੇ ਉਹਨਾਂ ਨੇ ਕਾਬੂ ਪਾ ਲਿਆ।
ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ, ਕੀ ਕਰ?
ਸਾਗਰ ਸ਼ਰਮਾ ਨਾਮ ਹੈ ਮੇਰਾ, ਬੋਰੀਆਂ ਵਾਲੇ ਬਾਜ਼ਾਰ ਦੁਕਾਨ ਹੈ ਮੇਰੀ। ਅਸੀਂ ਕੰਮ ਕਰਦੇ ਪਏ ਸੀ ਅੱਗੇ ਤੇ ਸ਼ਾਰਟ ਸਰਕਟ ਦੇ ਨਾਲ ਪਿੱਛੇ ਅੱਗ ਲੱਗ ਗਈ, ਸਾਨੂੰ ਪਤਾ ਨਹੀਂ ਚੱਲਿਆ। ਇਸ ਕਰਕੇ ਚਲੋ ਮਹਾਰਾਜ ਦਾ ਫੇਰ ਵੀ ਸ਼ੁਕਰ ਆ, ਬਾਬਾ ਦੀਪ ਸਿੰਘ ਦਾ ਜਿਹੜਾ ਬਚਾਅ ਹੋ ਗਿਆ ਤੇ ਕੋਈ ਜਾਨੀ ਮਾਨੀ ਕੋਈ ਇੰਨਾ ਨਹੀਂ, ਬਸ ਠੀਕ ਆ, ਓਕੇ।
ਕਿੰਨਾ ਕੁ ਨੁਕਸਾਨ ਹੋਇਆ ਕੋਈ ਦੁਕਾਨ ਦਾ?
ਦੁਕਾਨ ਦਾ ਨੁਕਸਾਨ ਤੇ ਚਲੋ ਹੋਇਆ ਹੀ ਆ ਮਾੜਾ ਮੋਟਾ, ਚਲੋ ਉਹ ਤੇ ਕੋਈ ਗੱਲ ਨਹੀਂ, ਬਾਕੀ ਫੇਰ ਵੀ ਮਹਾਰਾਜ ਦਾ ਸ਼ੁਕਰ ਕਰਦੇ ਆ ਕਿ ਜਿਹੜਾ ਬਚਾਅ ਹੋ ਗਿਆ।
ਫਾਇਰ ਬ੍ਰਿਗੇਡ ਮੌਕੇ ਤੇ
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਿਆ ਸੀ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜਾ ਮੌਕੇ ਤੇ ਆ ਕੇ ਉਹਨਾਂ ਨੇ ਕਾਬੂ ਪਾ ਲਿਆ। ਬਸ।
ਅੱਗ ਲੱਗੀ, ਕੀ ਕਰਦੇ ਆ?
ਮੇਰਾ ਨਾਮ ਪਵਨ ਕੁਮਾਰ ਹੈ, ਮੈਂ as a leading fireman Berigate fire station ਤੇ ਆ। 9:55 ਦੇ ਲਗਭਗ ਸਾਨੂੰ ਇਤਲਾਹ ਮਿਲੀ ਕਿ ਬੋਰੀਆਂ ਵਾਲੇ ਬਾਜ਼ਾਰ ਇੱਕ ਦੁਕਾਨ ਨੂੰ ਅੱਗ ਲੱਗ ਗਈ ਹੈ। ਤੁਰੰਤ ਫਾਇਰ ਟੈਂਡਰ ਬੈਰੀਗੇਟ ਦਾ ਆਪਾਂ ਲੈ ਕੇ ਪਹੁੰਚ ਗਏ ਹਾਂ ਮੌਕੇ ਤੇ। ਸੇਵਾ ਸੰਮਤੀ ਵੀ ਨਾਲ ਹੀ ਐਟ ਏ ਟਾਈਮ ਪਹੁੰਚ ਗਈ, ਨਾਲ ਸਾਡੀ ਗੱਡੀ ਪਹੁੰਚ ਗਈ। ਤੁਰੰਤ ਫਾਇਰ ਟੈਂਡਰ ਦਾ ਪਾਣੀ ਚਲਾ ਕੇ ਤੇ ਅੱਗ ਨੂੰ ਬੁਝਾ ਦਿੱਤਾ ਗਿਆ ਵਾ ਤੇ ਕੋਈ
ਕਿੰਨਾ ਕੁ ਨੁਕਸਾਨ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ?
ਜਾਨੀ ਮਾਲੀ ਨੁਕਸਾਨ ਕੋਈ ਨਹੀਂ ਆ ਵੀ ਇਹ ਹੈਗਾ ਵੀ ਜੇ
ਉਹ ਜਿਹੜੀ ਅੱਗ ਲੱਗੀ, ਕੀ ਕਾਰਨ?
ਮੈਂ ਗੁਰਦੇਵ ਸਿੰਘ ਦਾਰਾ, ਵਾਰਡ ਨੰਬਰ 61 ਤੋਂ ਕੌਂਸਲਰ। ਸਾਡੇ ਬਾਜ਼ਾਰ, ਬੋਰੀਆਂ ਵਾਲੇ ਬਾਜ਼ਾਰ, ਹੁਣੇ ਸਾਨੂੰ ਫੋਨ ਆਇਆ ਸੀ ਵੀ ਬਾਜ਼ਾਰ ਦੇ ਵਿੱਚ ਅੱਗ ਲੱਗੀ ਆ। ਅਸੀਂ ਮੌਕੇ ਤੇ ਆਏ ਆ, ਵੇਖਿਆ ਵਾ ਵੀ ਪਾਣੀ ਦੇ ਟੈਂਕਰਾਂ ਨੇ ਆਣ ਕੇ ਅੱਗ ਤੇ ਕਾਬੂ ਪਾ ਲਿਆ ਹੈ ਔਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੀ ਹੈ, ਕੋਈ ਵੱਡੇ ਹਾਦਸਾ ਨਹੀਂ ਹੋਇਆ। ਔਰ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਣ ਕੇ ਮੌਕੇ ਤੇ ਹੀ ਇਹਨੂੰ ਅੱਗ ਨੂੰ ਕੰਟਰੋਲ ਕਰ ਲਿਆ ਹੈ। ਹੁਣ ਸਥਿਤੀ ਜਿਹੜੀ ਆ ਉਹ ਬਿਲਕੁਲ ਕੰਟਰੋਲ 'ਚ ਹੈ।
ਕਾਰਨ ਕੀ ਰਿਹਾ ਅੱਗ ਲੱਗਣ ਦਾ?
ਹਜੇ ਇਹਦਾ ਕਾਰਨ ਕੋਈ ਖਾਸ ਪਤਾ ਨਹੀਂ ਲੱਗਾ, ਹਜੇ ਤੇ ਮੌਕੇ ਤੇ ਆਏ ਆ, ਹਜੇ ਹੌਲੀ ਹੌਲੀ ਪਤਾ ਲੱਗੂਗਾ ਵੀ ਕਿਉਂ ਲੱਗੀ ਅੱਗ ਜਾਂ ਕਿਉਂਕਿ ਹਲਵਾਈ ਦੀ ਦੁਕਾਨ ਆ, ਕਿਸੇ ਵੇਲੇ ਕੋਈ ਗੈਸ ਸਿਲੰਡਰ ਢਿੱਲਾ ਰਹਿ ਗਿਆ ਜਾਂ ਬਿਜਲੀ ਸ਼ਾਰਟ ਦਾ ਕਾਰਨ ਹੋਊਗਾ। ਹਜੇ ਕੋਈ ਕਨਫਰਮ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ, ਕੀ ਕਰ?
ਸਾਗਰ ਸ਼ਰਮਾ ਨਾਮ ਹੈ ਮੇਰਾ, ਬੋਰੀਆਂ ਵਾਲੇ ਬਾਜ਼ਾਰ ਦੁਕਾਨ ਹੈ ਮੇਰੀ। ਅਸੀਂ ਕੰਮ ਕਰਦੇ ਪਏ ਸੀ ਅੱਗੇ ਤੇ ਸ਼ਾਰਟ ਸਰਕਟ ਦੇ ਨਾਲ ਪਿੱਛੇ ਅੱਗ ਲੱਗ ਗਈ, ਸਾਨੂੰ ਪਤਾ ਨਹੀਂ ਚੱਲਿਆ। ਇਸ ਕਰਕੇ ਚਲੋ ਮਹਾਰਾਜ ਦਾ ਫੇਰ ਵੀ ਸ਼ੁਕਰ ਆ, ਬਾਬਾ ਦੀਪ ਸਿੰਘ ਦਾ ਜਿਹੜਾ ਬਚਾਅ ਹੋ ਗਿਆ ਤੇ ਕੋਈ ਜਾਨੀ ਮਾਨੀ ਕੋਈ ਇੰਨਾ ਨਹੀਂ, ਬਸ ਠੀਕ ਆ, ਓਕੇ।
ਕਿੰਨਾ ਕੁ ਨੁਕਸਾਨ ਹੋਇਆ ਕੋਈ ਦੁਕਾਨ ਦਾ?
ਦੁਕਾਨ ਦਾ ਨੁਕਸਾਨ ਤੇ ਚਲੋ ਹੋਇਆ ਹੀ ਆ ਮਾੜਾ ਮੋਟਾ, ਚਲੋ ਉਹ ਤੇ ਕੋਈ ਗੱਲ ਨਹੀਂ, ਬਾਕੀ ਫੇਰ ਵੀ ਮਹਾਰਾਜ ਦਾ ਸ਼ੁਕਰ ਕਰਦੇ ਆ ਕਿ ਜਿਹੜਾ ਬਚਾਅ ਹੋ ਗਿਆ।
ਫਾਇਰ ਬ੍ਰਿਗੇਡ ਮੌਕੇ ਤੇ
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਿਆ ਸੀ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜਾ ਮੌਕੇ ਤੇ ਆ ਕੇ ਉਹਨਾਂ ਨੇ ਕਾਬੂ ਪਾ ਲਿਆ। ਬਸ।
ਅੱਗ ਲੱਗੀ।
ਕੀ ਕਾਰਨ ਰਿਹਾ ਕੋਈ ਪਤਾ ਨਹੀਂ?
ਮੇਰਾ ਨਾਮ ਪਵਨ ਕੁਮਾਰ ਹੈ, ਮੈਂ as a leading fireman Berigate fire station ਤੇ ਹਾਂ। 9:55 ਦੇ ਲਗਭਗ ਸਾਨੂੰ ਇਤਲਾਹ ਮਿਲੀ ਕਿ ਬੋਰੀਆਂ ਵਾਲੇ ਬਾਜ਼ਾਰ ਇੱਕ ਦੁਕਾਨ ਨੂੰ ਅੱਗ ਲੱਗ ਗਈ ਹੈ। ਤੁਰੰਤ ਫਾਇਰ ਟੈਂਡਰ ਬੈਰੀਗੇਟ ਦਾ ਆਪਾਂ ਲੈ ਕੇ ਪਹੁੰਚ ਗਏ ਹਾਂ ਮੌਕੇ ਤੇ। ਸੇਵਾ ਸੰਮਤੀ ਵੀ ਨਾਲ ਹੀ ਐਟ ਏ ਟਾਈਮ ਪਹੁੰਚ ਗਈ, ਨਾਲ ਸਾਡੀ ਗੱਡੀ ਪਹੁੰਚ ਗਈ। ਤੁਰੰਤ ਫਾਇਰ ਟੈਂਡਰ ਦਾ ਪਾਣੀ ਚਲਾ ਕੇ ਤੇ ਅੱਗ ਨੂੰ ਬੁਝਾ ਦਿੱਤਾ ਗਿਆ ਵਾ ਤੇ ਕੋਈ
ਕਿੰਨਾ ਦਾ ਨੁਕਸਾਨ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਮਾਲੀ ਨੁਕਸਾਨ ਕੋਈ ਨਹੀਂ ਆ ਵੀ ਇਹ ਹੈਗਾ ਵੀ ਜੇ।
ਕਿ ਉਹ ਜਿਹੜੀ ਅੱਗ ਲੱਗੀ, ਕੀ ਕਾਰਨ?
ਮੈਂ ਗੁਰਦੇਵ ਸਿੰਘ ਦਾਰਾ, ਵਾਰਡ ਨੰਬਰ 61 ਤੋਂ ਕੌਂਸਲਰ। ਸਾਡੇ ਬਾਜ਼ਾਰ, ਬੋਰੀਆਂ ਵਾਲੇ ਬਾਜ਼ਾਰ, ਹੁਣੇ ਸਾਨੂੰ ਫੋਨ ਆਇਆ ਸੀ ਵੀ ਬਾਜ਼ਾਰ ਦੇ ਵਿੱਚ ਅੱਗ ਲੱਗੀ ਆ। ਅਸੀਂ ਮੌਕੇ ਤੇ ਆਏ ਆ, ਵੇਖਿਆ ਵਾ ਵੀ ਪਾਣੀ ਦੇ ਟੈਂਕਰਾਂ ਨੇ ਆਣ ਕੇ ਅੱਗ ਤੇ ਕਾਬੂ ਪਾ ਲਿਆ ਹੈ ਔਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੀ ਹੈ, ਕੋਈ ਵੱਡੇ ਹਾਦਸਾ ਨਹੀਂ ਹੋਇਆ। ਔਰ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਣ ਕੇ ਮੌਕੇ ਤੇ ਹੀ ਇਹਨੂੰ ਅੱਗ ਨੂੰ ਕੰਟਰੋਲ ਕਰ ਲਿਆ ਹੈ। ਹੁਣ ਸਥਿਤੀ ਜਿਹੜੀ ਆ ਉਹ ਬਿਲਕੁਲ ਕੰਟਰੋਲ 'ਚ ਹੈ।
ਕਾਰਨ ਕੀ ਰਿਹਾ ਅੱਗ ਲੱਗਣ ਦਾ, ਕੁਛ ਪਤਾ ਲੱਗਾ?
ਹਜੇ ਇਹਦਾ ਕਾਰਨ ਕੋਈ ਖਾਸ ਪਤਾ ਨਹੀਂ ਲੱਗਾ, ਹਜੇ ਤੇ ਮੌਕੇ ਤੇ ਆਏ ਆ, ਹਜੇ ਹੌਲੀ ਹੌਲੀ ਪਤਾ ਲੱਗੂਗਾ ਵੀ ਕਿਉਂ ਲੱਗੀ ਅੱਗ ਜਾਂ ਕਿਉਂਕਿ ਹਲਵਾਈ ਦੀ ਦੁਕਾਨ ਆ, ਕਿਸੇ ਵੇਲੇ ਕੋਈ ਗੈਸ ਸਿਲੰਡਰ ਢਿੱਲਾ ਰਹਿ ਗਿਆ ਜਾਂ ਬਿਜਲੀ ਸ਼ਾਰਟ ਦਾ ਕਾਰਨ ਹੋਊਗਾ। ਹਜੇ ਕੋਈ ਕਨਫਰਮ ਨਹੀਂ ਪਤਾ ਲੱਗਾ।